ਸਮਝ ਨਹੀਂ ਆਉਂਦੀ ਪਈ ਨਿੰਮੋ, ਸਾਰਾ ਪਿੰਡ ਹੀ ਸੁੰਨਾ ਹੋ ਗਿਆ ਹੈ। ਨੀ ਨਿੰਮੋ, ਤੂੰ ਕਾਹਦੀ ਬਾਗੀ? ਪਿੰਡ 'ਚ ਤਾਂ ਰੌਣਕ ਹੀ ਰਹੀ ਨੀ। ਪਰ ਕੋਈ ਗੱਲ ਨਹੀਂ, ਹੁਣ ਨਿੰਮੋ ਆ ਗਈ, ਹੁਣ ਰੌਣਕ ਲੱਗੂ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹੈਗੀ ਵੀ ਮੈਂ ਐਡਾ ਕੀ ਜ਼ੁਲਮ ਕਰਤਾ। ਮੈਂ ਤਾਂ ਆਪਦੀ ਸਹੇਲੀ ਕੋਲ ਹੀ ਰਹਿਣ ਗਈ ਸੀ, ਮੈਨੂੰ ਕਹਿੰਦੇ ਘਰੇ ਨਾ ਵੜੀ, ਕੀ ਲੋੜ ਆ ਤੈਨੂੰ ਇੱਥੇ ਆਉਣ ਦੀ, ਜਿੱਥੇ ਤੂੰ ਰਹਿਣੀ ਉੱਥੇ ਹੀ ਰਹਿ। ਪਰ ਕੋਈ ਗੱਲ ਨਹੀਂ, ਜੇ ਉਹਨਾਂ ਨੇ ਕਹਿਤਾ ਨਾ ਤਾਂ ਹੁਣ ਮੈਂ ਆਪਦੀ ਭੈਣ ਕੋਲੇ ਰਹੂੰਗੀ। ਮੇਰੀ ਭੈਣ ਨਹੀਂ ਮੈਨੂੰ ਜਵਾਬ ਦੇ ਸਕਦੀ।
ਓ ਖੜਿਓ ਜੀ, ਖੜਿਓ।
ਹਾਂਜੀ, ਕਿੰਦੇ?
ਨਿੰਮੋ।
ਹਾਂ, ਉਹ ਗੱਲ ਤਾਂ ਸੁਣ ਲੈ। ਮੇਰੇ ਤਾਂ ਮੂੰਹ ਤੇ ਵੀ ਨਹੀਂ ਕੁਛ ਲੱਗਿਆ ਹੋਇਆ। ਇਹ ਮੈਨੂੰ ਦੇਖ ਕੇ ਐ ਭੱਜੇ ਜਿਵੇਂ ਮੈਂ ਜਿੰਨ ਪ੍ਰੇਤ ਹੁੰਨੀ ਆ ਕੋਈ। ਕਿੰਦੇ? ਹਾਏ ਵੇ ਰੱਬਾ, ਚਲੋ ਕੋਈ ਨਾ।
ਆ ਵਧੀਆ ਹੋਇਆ ਕੁੜੀ ਜੀ ਤਾਂ ਬਾਗੀ ਪਰੇ, ਚੰਗਾ ਹੋਇਆ ਜਿਹਦਾ ਫੋਨ ਫਾਨ ਜਾਇਆ ਪਰੇ ਉੱਡ ਗਈ। ਊਂ ਤਪਾ ਰੱਖਿਆ ਸੀਗਾ, ਮੈਨੂੰ ਨਿੰਬੂ ਪਾਣੀ ਬਣਾ ਦੇ, ਮੈਨੂੰ ਚਾਹ ਬਣਾ ਦੇ। ਵੀ ਦੱਸ ਗਾਹਾਂ ਤੂੰ ਮੇਰੇ ਤੇ ਪਟਵਾਰੀ ਲੱਗੀ ਐ ਇੱਥੇ? ਬਣਾ ਦੇ ਇਹਨੂੰ ਨਿੰਬੂ ਪਾਣੀ। ਵਧੀਆ ਹੋ ਗਿਆ। ਬੁੜੀ ਦਾ ਕੀ ਪਤਾ ਕਦੋਂ ਮੁੜੇ ਕਦੋਂ ਨਾ ਮੁੜੇ।
ਪਿਆਰੋ, ਪਾਣੀ ਦਾ ਗਲਾਸ ਲਿਆ ਇੱਕ।
ਖੜ ਜਾ, ਹੁਣ ਮੈਂ ਨਾ ਭਾਂਡੇ ਜੇ ਮਾਂਜ ਹੀ ਦੇਵਾਂ 2 ਮਿੰਟਾਂ ਨੂੰ।
ਨਾਲੇ ਉਹ ਭੈਣ ਨਹੀਂ ਦਿੰਦੀ ਪਾਲੀ?
ਬਾਗੀ ਅਗਲੀ, ਉਹ ਤਾਂ ਸੱਤ ਵਾਲੀ ਬਸਤੀ ਚੜ ਗਈ।
ਹੈਂ?
ਹੋਰ।
ਐਡੀ ਕੀ ਕਾਹਲ ਸੀ ਉਹਨੂੰ?
ਕਾਹਲ ਕੀ, ਕਿਸੇ ਦਾ ਫੋਨ ਆ ਗਿਆ। ਤੈਨੂੰ ਪਤਾ ਉਹ ਕਿੱਥੋਂ ਹਿਲਦੀ ਸੀ, ਫਰੀ ਫੰਡ ਦੀਆਂ ਖਾਣ ਨੂੰ ਮਿਲੀ ਜਾਂਦੀਆਂ ਨੇ, ਚੁੱਲ੍ਹੇ ਦੇ ਮੂਹਰੇ ਬਹਿਣਾ ਨਹੀਂ ਹੁੰਦਾ ਉਹਨੇ। ਕਿਸੇ ਦਾ ਫੋਨ ਜਾਇਆ, ਕੋਈ ਮਰਗਤ ਹੋ ਗਈ, ਪਤਾ ਨਹੀਂ ਕਿਵੇਂ, ਮੈਂ ਤਾਂ ਪੁੱਛਿਆ ਹੀ ਨਹੀਂ। ਵਧੀਆ ਹੋ ਗਿਆ ਬਾਗੀ ਆ, ਮੈਂ ਤਾਂ ਮਾੜਾ ਜਿਹਾ ਘਰੋਂ ਪੈਰ ਪੱਟ ਲੈਂਦੀ, ਅੰਤਰੇ ਲੈ ਲੈਂਦੀ ਤੇ ਮਗਰ ਉਹਨੂੰ ਲੇਲੜੇ ਜਿਹੇ ਨੂੰ ਲਾ ਆਉਂਦੀ ਸੀ ਮੇਰੇ।
ਤੂੰ ਤਾਂ ਨਹੀਂ ਕੁਛ ਕਹਿਤਾ ਉਹਨੂੰ, ਕਿਤੇ ਚੱਕ ਕੇ ਝੋਲਾ ਬਾਗੀ ਹੋਵੇ?
ਲੈ ਦੇਖ, ਫਿਰ ਉਹੀ ਗੱਲ ਆ ਕਿ ਤੂੰ ਤਾਂ ਨਹੀਂ ਕੁਛ ਕਹਿੰਦਾ। ਕਿਉਂ ਮੈਂ ਕਹਿੰਦੀ ਫਿਰਦੀ ਆ ਜਾਂ ਮੈਂ ਉਹੀ ਲੜਦੀ ਫਿਰਦੀ ਆਂਗੀ?
ਉਹ ਤੁਸੀਂ ਸਿੰਗ ਫਸਾਉਣ ਨੂੰ ਵੀ ਟਾਈਮ ਨਹੀਂ ਲਾਉਂਦੀਆਂ, ਮੈਂ ਤਾਂ ਤੈਨੂੰ ਤਾਂ ਕਹਿੰਦਾ।
ਮੈਂ ਤਾਂ ਕੁਛ ਨਹੀਂ ਕਿਹਾ, ਅਗਲੀ ਨੂੰ ਆਇਆ ਸੀ ਫੋਨ, ਆਪਦੀ ਮਰਜ਼ੀ ਨਾਲ ਆਈ ਸੀ ਤੇ ਮਰਜ਼ੀ ਨਾਲ ਅਗਲੀ ਬਾਗੀ।
ਉਹ ਚੱਲ ਬੇਬੇ ਨੂੰ ਤਾਂ ਉਡੀਕ ਜਾਂਦੀ, ਹੁਣ ਬੇਬੇ ਨੇ ਅੱਜ ਆਉਣਾ ਸੀਗਾ, ਬੇਬੇ ਨੂੰ ਮਿਲ ਜਾਂਦੀ ਨਾਲੇ।
ਬੇਬੇ ਤਾਂ ਭਾਈ ਜਿੱਥੇ ਜਾਂਦੀ ਆ ਜੀ ਲਾ ਕੇ ਬਹਿ ਜਾਂਦੀ ਆ। ਆ ਮਾਸੀ ਦਾ ਪਤਾ ਲੈਣ ਗਈ ਸੀ, ਹਜੇ ਤੱਕ ਪਤਾ ਹੀ ਨਹੀਂ ਲੈਤਾ ਗਿਆ ਉਹ ਤੋਂ।
ਉਹ ਅੱਜ ਆਊਗੀ ਬੇਬੇ।
ਆਊਗੀ ਫਿਰ ਆ ਜੇ ਅਗਲੀ, ਹੁਣ ਡਿੱਕੀ ਜਾਂਦੀ, ਜਦੋਂ ਅਗਲੀ ਦਾ ਕੋਈ ਕੰਮ ਹੀ ਇਹੋ ਜਿਹਾ ਹੋਣਾ ਬਾਗੀ। ਆਪਾਂ ਸੱਦੀ ਨਹੀਂ ਸੀ, ਆਪਾਂ ਭੇਜੀ ਨਹੀਂ, ਆਉਂਦੀ ਨੂੰ ਘਰ ਪਿਆ, ਜਾਂਦੀ ਨੂੰ ਰਾਹ ਪਿਆ। ਮੇਰੇ ਗਲ ਤੇ ਚੜ ਜਾ ਕਰ ਤੂੰ ਤਾਂ ਆ ਕੇ।
ਚੱਲ ਮੈਂ ਤਾਂ ਪਾਣੀ ਆਪਦਾ ਆਪ ਹੀ ਪੀ ਲੈਣਾ, ਤੂੰ ਕਰ ਲੈ ਕੰਮ।
ਪੀ ਲੈ ਕੋਈ ਨਾ। ਮਾਂ ਦਾ ਹੁਣ ਮੈਂ ਦੋ ਭਾਂਡੇ, ਹੁਣ ਮੈਂ ਵੀ ਕੰਮ ਨਿਬੇੜ ਕੇ ਬਿੰਦ ਝੱਟ ਆਰਾਮ ਕਰਨਾ ਹੁੰਦਾਗਾ। ਸਾਰਾ ਦਿਨ ਸਿਰ ਪਾਟਣ ਲੱਗ ਜਾਂਦਾ, ਉੱਤੋਂ ਗਰਮੀ ਇੰਨੀ ਆਗੀ। ਆਖੇ ਉਹ ਕਿਉਂ ਬਾਗੀ? ਦੱਸ ਤੂੰ ਉਹ ਤਾਂ ਇੱਥੇ ਸੋਹ ਪਕਤਾਉਣਾਗਾ। ਵਧੀਆ ਬਾਗੀ, ਆਪ ਤਾਂ ਕੁਛ ਕਰਨਾ ਨੀ ਧਰਨਾ ਨੀ, ਪਕਾਈ ਜਾਓ ਇਹਨਾਂ ਦੇ ਮਨ। ਉੱਤੋਂ ਉਹ ਰੋਹਬ ਐ ਮਾਰੂਗੀ ਵੀ ਕੌਣ ਚੱਕ ਲਈ ਜਵਾਕ ਜੇ ਨੂੰ ਨਾਲ, ਵੀ ਇਹਨੂੰ ਤਾਂ ਤੂੰ ਉੱਥੇ ਛੱਡਿਆ, ਨਾਲ ਹੀ ਘੜੀਸੂਗੀ। ਉਹ ਅੱਡ ਹੈਗਾ ਛੋਟਾ ਜਿਹਾ ਤੇ ਗੱਲਾਂ ਐ ਦਾਦੇ ਵਾਲੀਆਂ ਕਰੂਗਾ, ਮਗਰ ਲੱਗ ਜਾਂਦਾ ਸੀ ਮੇਰੇ। ਮੈਨੂੰ ਤਾਂ ਮਸਾਂ ਚਾਅ ਚੜਿਆ ਪਰੇ ਉੱਜੜੀ। ਜਿਹਦੇ ਮਰਜ਼ੀ ਜਾਈਏ, ਜਿਹਦੇ ਮਰਜ਼ੀ ਆਈਏ। ਨਾਲੇ ਮੈਂ ਸੀਬੋ ਕੋਲੇ ਵੀ ਜਾਣਾ ਹੁੰਦਾ ਬਿੰਦ ਝੱਟ, ਫਿਰ ਉਹ ਅੰਤਰੇ ਲੈ ਛੱਡਦੀ ਸੀਗੀ।
ਆ ਵੱਡਾ ਆਉਂਦਾ ਮੈਨੂੰ ਤਾਂ ਲੱਗਦਾ ਹੁਣ ਇਹ ਲੱਗ ਜੂਗਾ ਬੜ ਬੜ ਕਰਨ, ਇਹ ਭੌਂਕੀ ਜਾਊ ਸਾਰਾ ਦਿਨ ਕੁੱਤੇ ਵਾਂਗੂ।
ਹੈ ਨਿੰਮੋ, ਸਮਝ ਨਹੀਂ ਆਉਂਦੀ ਮੈਨੂੰ ਦੇਖ ਕੇ ਐਵੇਂ ਕਿਉਂ ਭੱਜਿਆ? ਮੇਰੇ ਤਾਂ ਮੂੰਹ ਤੇ ਵੀ ਨਹੀਂ ਕੁਛ ਲੱਗਿਆ ਹੋਇਆ। ਉਹਨੇ ਮੈਨੂੰ ਪਹਿਚਾਣਿਆ ਨਹੀਂ? ਪਰ ਜੇ ਨਾ ਪਹਿਚਾਣਿਆ ਹੁੰਦਾ ਫਿਰ ਉਹ ਮੇਰਾ ਨਾਮ ਕਿਉਂ ਲੈਂਦਾ? ਪਹਿਲਾਂ ਤਾਂ ਮੇਰੇ ਪਿੱਛੇ ਵਿਆਹ ਕਰਾਉਣ ਨੂੰ ਪਿਆ ਫਿਰਦਾ ਸੀ ਤੇ ਹੁਣ ਮੇਰੀ ਗੱਲ ਵੀ ਨਹੀਂ ਸੁਣੀ। ਹੋ ਕੀ ਗਿਆ ਨਿੰਮੋ? ਚੱਲ ਘਰੇ ਜਾ ਕੇ ਦੇਖਦੇ ਆ। ਸਮਝ ਨਹੀਂ ਆਉਂਦੀ, ਪਰ ਸੋਚਣ ਵਾਲੀ ਗੱਲ ਆ ਵੀ ਜਿਹੜਾ ਬੰਦਾ ਸਾਰਾ ਦਿਨ ਮੇਰੇ ਮਗਰ ਮਗਰ ਫਿਰਦਾ ਰਹਿੰਦਾ ਸੀ, ਅੱਜ ਮੈਨੂੰ ਦੇਖ ਕੇ ਐ ਭੱਜਿਆ। ਦੀਦੀ,
ਚਾਬੀ ਵੀ ਨਹੀਂ ਕੱਢਦਾ ਕੋਈ ਮੇਰੇ ਬਿਨਾਂ। ਧੱਕੀ ਜਾਂਦੀ ਆ ਹੁਣ ਕਿਵੇਂ ਗਰੜ ਗਰੜ।
ਆਹ ਕਿਹੜੀ ਬੈਠੀ ਆ? ਕੌਣ ਆ ਇਹ?
ਵੱਡਾ ਕਿਹੜੀ ਨੂੰ ਲਈ ਆਉਂਦਾ, ਦੇਖ ਲਾ ਆਪ ਬੰਨ ਸਵੰਨੀਆਂ ਨੂੰ ਵਾੜਦਾ ਤੇ ਮੇਰੀਆਂ ਗਲੀ 'ਚ ਗੱਲਾਂ ਜੋੜ ਦਿੰਦਾ। ਮਾੜੀ ਜਿਹੀ ਕਿਸੇ ਨਾਲ ਜੇ ਗੱਲ ਵੀ ਕਰ ਲਾਂ। ਕਿਹੜੀ ਹੋਈ ਇਹ, ਅੱਗੇ ਤਾਂ ਕਦੇ ਦੇਖੀ ਨਹੀਂ ਹੈਗੀ। ਵਧੀਆ ਸੁਰਖੀ ਬਿੰਦੀ ਲੱਗੀ ਆ, ਲੈ ਮਗਰ ਲਾਈ ਆਉਂਦਾ ਗਾ। ਕੋਈ ਨੀ, ਕਰਦੀ ਆ ਪਤਾ।
ਰੱਬਾ ਮੇਰਿਆ ਬਣਾ ਦੇ ਸ਼ੀਸ਼ਾ ਯਾਰ ਦਾ, ਮੂਹਰੇ ਬੈਠਾ ਦੇਖਦਾ ਰਹਾਂ।
ਭੈਣੇ।
ਉਹ ਇੱਥੇ ਕਿਹਦੀ ਕੋਈ ਭੈਣ ਨਹੀਂ।
ਜੀਜਾ ਸਤਿ ਸ਼੍ਰੀ ਅਕਾਲ।
ਕੀ ਸਤਿ ਸ੍ਰੀ ਅਕਾਲ?
ਸਤਿ ਸ਼੍ਰੀ ਅਕਾਲ।
ਨਿੰਮੋ, ਤੂੰ ਇੱਥੇ ਕੀ ਕਰਨ ਆਈ ਆ? ਤੁਹਾਡੇ ਨਾਲ ਮੇਰੇ ਰਿਸ਼ਤੇ ਮੁੱਕ ਗਏ ਸਾਰੇ, ਹੁਣ ਜੀਜਾ ਨਹੀਂ ਹੈਗਾ ਤੇਰਾ ਮੈਂ।
ਕਿਹਦੇ ਨਾਲ? ਕਿਹਦੇ ਨਾਲ ਰਿਸ਼ਤਾ ਮੁੱਕ ਗਿਆ ਤੇਰਾ? ਹੈ
ਤੁਹਾਡੇ ਨਾਲ।
ਤੁਹਾਡੇ ਨਾਲ ਕਿਹਦੇ ਨਾਲ ਮੁੱਕ ਗਿਆ? ਮੈਂ ਤਾਂ ਹੁਣ ਆਈ ਹਾਂ। ਜੀਜਾ ਪਾਣੀ ਪਿਆ ਠੰਡਾ ਜਿਹਾ ਘੁੱਟ ਗਰਮ।
ਮੈਂ ਤਾਂ ਕਹਿੰਦਾ ਤੈਨੂੰ ਨੇਕੜੂ ਨਾ ਪਵਾ, ਤੂੰ ਮੇਰੇ ਘਰੋਂ ਨਿਕਲ।
ਹਾਏ ਹਾਏ, ਜੀਜੇ ਨੂੰ ਦੇਖ ਕੇ ਤਾਂ ਉਹੀ ਸਾਲੀ ਨੂੰ ਚਾਅ ਚੜ੍ਹ ਜਾਂਦਾ, ਛਾਲ ਮਾਰਦਾ ਪੁੱਠੀ। ਤੂੰ ਮੈਨੂੰ ਪਾਣੀ ਦਾ ਘੁੱਟ ਨਹੀਂ ਪਿਆਉਂਦਾ, ਕੀ ਗੱਲ ਹੋ ਗਈ ਹੈ ਜੀ?
ਬਥੇਰੀਆਂ ਨਿੰਮੋ, ਬਥੇਰੀਆਂ ਪੁੱਠੀਆਂ ਛਾਲਾਂ ਮਰਵਾਈਆਂ।
ਕਿਹਨੇ?
ਤੂੰ, ਹੋਰ ਕਿਹਨੇ?
ਹਾਏ ਹਾਏ ਮੈਂ ਮਰ ਜਾ, ਕਿਉਂ ਝੂਠ ਬੋਲਦਾ? ਮੈਂ ਤਾਂ ਜੀਜਾ ਤੈਨੂੰ ਹੀ ਨਹੀਂ ਕਦੇ ਮਾੜਾ ਚੰਗਾ ਕਿਹਾ, ਪੁੱਠੀ ਛਾਲ ਕਿੱਥੋਂ ਮਰਵਾਤੀ?
ਨਾ ਫਿਰ ਰਾਤ ਨੂੰ ਭੱਜ ਗਈ, ਨਿਕਲ ਗਈ, ਉਹਤੇ ਦੱਸ ਕੇ ਨਹੀਂ ਜਾ ਸਕਦੀ? ਕਿਹੜੇ ਖਸਮ ਨਾਲ ਨਿਕਲੀਆਂ ਦੱਸ?
ਵੇ ਕਿਸੇ ਖਸਮ ਨਾਲ ਨਹੀਂ ਨਿਕਲੀ, ਮੈਂ ਤਾਂ ਮੇਰੀ ਸਹੇਲੀ ਕੋਲੇ ਗਈ ਸੀ। ਮੈਂ ਅਸਲ ਚ ਆਪਦੇ ਮਤਲਬ ਕਿ ਮੰਮੀ ਡੈਡੀ ਕਨੇ ਤੰਗ ਹੋ ਰਹੀ ਸੀ, ਉਹ ਮੈਨੂੰ ਵਿਆਹ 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 ਨੂੰ ਕਹੀ ਜਾਂਦੇ ਰਹਿੰਦੇ ਸੀ, ਫਿਰ ਮੈਂ ਸਹੇਲੀ ਕੋਲੇ ਵਗ ਗਈ।
ਜਦੋਂ ਤੂੰ ਇੱਥੇ 10 ਦਿਨ ਲਾ ਕੇ ਗਈ ਸੀ, ਮੈਨੂੰ ਤਾਂ ਦੱਸ ਦਿੰਦੀ ਤੂੰ। ਮੈਨੂੰ ਪਤਾ ਤੂੰ ਤਾਂ ਕਿਸੇ ਖਸਮ ਨਾਲ ਹੀ ਗਈ ਸੀ।
ਆ ਬਸ ਕਰ ਜੀਜਾ, ਜੇ ਮੈਂ ਕਿਸੇ ਖਸਮ ਨਾਲ ਗਈ ਹੁੰਦੀ ਨਾ ਤਾਂ ਇੱਥੇ ਨਾ ਸੀ ਆਉਂਦੀ। ਹੁਣ ਮੇਰੀ ਪੜ੍ਹਾਈ ਪੂਰੀ ਹੋ ਗਈ। ਅਸਲ 'ਚ ਗੱਲ ਪਤਾ ਕੀ ਸੀ, ਉਸ ਦਿਨ ਮੈਂ ਗਈ ਮੇਰੀ ਸਹੇਲੀ ਨਾਲ, ਇੱਥੋਂ ਆਪਣੇ ਬਾਹਰ 'ਚ ਸਕੂਟਰੀ ਤੇ ਚੜੀ, ਉਹਦੇ ਨਾਲ ਮੈਂ ਵਗ ਗਈ। ਮੈਂ ਜਾ ਕੇ ਕਾਲਜ 'ਚ ਪੜ੍ਹੀ, ਪੜ੍ਹਾਈ ਪੂਰੀ ਕਰ ਲਈ, ਮੇਰੀ ਪੜ੍ਹਾਈ ਪੂਰੀ ਹੋ ਗਈ ਤੇ ਮੈਂ ਇੱਥੇ ਆ ਗਈ।
ਆਹ ਨਿਬੜ ਗਿਆ।
ਭੈਣ ਕਿੱਥੇ ਸੱਚ? ਕਿਹਦੇ ਨਾਲ?
ਤੇਰੀ ਭੈਣ ਤਾਂ ਆਪਦੇ ਪਿੰਡ ਰਹਿੰਦੀ ਆ, ਗਈ ਨਹੀਂ ਤੂੰ ਪਿੰਡ?
ਕਿਉਂ ਨਾ, ਮੈਂ ਨਹੀਂ ਗਈ।
ਕਿਉਂ ਨਹੀਂ ਗਈ?
ਮੈਂ ਨਹੀਂ ਜਾਂਦੀ ਹੈਗੀ ਪਿੰਡ ਪੁੰਡ।
ਹਾਂ, ਜਾਂਦੀ ਨਹੀਂ। ਉਹ ਤਾਂ ਪੰਚਾਇਤ ਚ ਨਿਮੇੜ ਕੇ ਆਪਦੇ ਪੈਸੇ ਟਕੇ ਲੈ ਕੇ ਤੇਰਾ ਪਰਿਵਾਰ ਵਗ ਗਿਆ, ਤਾਂ ਹੀ ਕਹਿਣਾ ਵਗ ਜਾ, ਤੇ ਨਹੀਂ ਥਾਣੇ ਫੜਾਉਂਗਾ ਤੈਨੂੰ, ਪੁਲਿਸ ਪੁੱਛਦੀ ਆ ਇਹਨਾਂ ਨੂੰ ਰੋਜ਼।
ਮੈਂ ਨਹੀਂ ਜਾਂਦੀ, ਮੈਂ ਤਾਂ ਉਰੇ ਰਹੂੰ।
ਐਂ ਕਿਵੇਂ ਰਹੇਗੀ? ਮੈਂ ਵੜ ਦੂੰ ਤੈਨੂੰ, ਮੈਨੂੰ ਗੁੱਸਾ ਬਹੁਤ ਆ ਤੇਰੇ ਤੇ।
ਓ ਜੀਜਾ, ਪਤਾ ਮੈਨੂੰ ਕਿੰਨੇ ਕ ਪਾਣੀ ਚ ਆ। ਬੈਠਾ ਰਹਿ ਆਰਾਮ ਨਾਲ, ਢੰਗ ਨਾਲ ਬਹਿ ਜਾ।
ਉਹ ਤੇਰੀ ਭੈਣ ਨੂੰ ਪੁੱਛ ਲੈ, ਜਦੋਂ ਮੈਂ ਕੁੱਟਦਾ ਫਿਰ ਐਂ ਕਹਿੰਦੀ ਆ ਨਾ ਮਾਰ ਜਾਲਮਾਂ, ਨਾ ਮਾਰ।
ਸੱਚ ਮੈਨੂੰ ਐਂ ਦੱਸ ਜੀਜਾ, ਆਹ ਮੈਨੂੰ ਕਿੰਦਾ ਮਿਲਿਆ ਸੀ ਤੇ ਮੇਰੇ ਮਗਰ ਤੁਰਿਆ ਆਉਂਦਾ ਸੀ। ਜਦੋਂ ਮੈਂ ਉਹਨੂੰ ਦੇਖ ਲਿਆ, ਮੈਂ ਹਾਂ ਕਿੰਦੇ ਦੱਸ, ਉਹ ਮੈਨੂੰ ਦੇਖ ਕੇ ਐਂ ਕਿਉਂ ਡਰ ਕੇ ਭੱਜਿਆ? ਮੇਰੇ ਮੂੰਹ ਤੇ ਕੁਛ ਲੱਗ ਰਿਹਾ?
ਤੇਰੇ ਮੂੰਹ ਤੇ ਨਹੀਂ ਲੱਗਿਆ ਆ, ਤੇਰੀਆਂ ਹਰਕਤਾਂ ਜਿਹੜੀਆਂ ਤੂੰ ਪਿੰਡ 'ਚ ਕਰਕੇ ਗਈਆਂ। ਅੱਧਾ ਪਿੰਡ ਕੁੱਟਤਾ ਪੁਲਿਸ ਨੇ, ਅੱਧਾ ਤੇਰੇ ਪਿੱਛੇ।
ਕਿਉਂ?
ਕਿਉਂ ਕਹਿੰਦੀ? ਪੁੜੇ ਕੁੱਟੀ ਗਏ ਮੇਰੇ ਸਾਲੇ ਮੂੰਹ ਤੇ ਪਾ ਪਾ ਕੇ, ਲਾਲ ਕਰਤੇ ਕਿੰਦੇ ਵਰਗਿਆਂ ਦੇ।
ਕਾਹਦੇ ਪਿੱਛੇ, ਐ ਤਾਂ ਦੱਸ ਦੇ।
ਵੀ ਕਹਿੰਦੇ ਨਿੰਮੋ ਮਾਰ ਕੇ ਖਪਾਤੀ ਤੁਸੀਂ ਮਾਰ ਕੇ।
ਓ ਨਿੰਮੋ ਭਲਾ ਮਾਰਨ ਵਾਲੀ ਸ਼ਾਹ, ਨਿੰਮੋ ਤਾਂ ਆ ਬੈਠੀ ਹੈ ਤੁਹਾਡੇ ਮੂਹਰੇ ਭਲਾ ਦੀ। ਆਈ ਨਾ ਜੀਜਾ, ਮੇਰੇ ਹੁਣ ਤੇ ਨਾ ਡਰਿਆ ਕਰ ਤੂੰ, ਹੁਣ ਤੈਨੂੰ ਕੋਈ ਨਹੀਂ ਕੁਛ ਕਹਿ ਸਕਦਾ, ਮੈਂ ਇੱਥੇ ਹੀ ਰਹੂੰ ਤੇਰੇ ਕੋਲ।
ਤੈਨੂੰ ਮੈਂ ਥਾਣੇ ਲੈ ਕੇ ਚੱਲੂ ਹੁਣ।
ਉਹ ਚਾਹੇ ਦੋ ਵਾਰ ਲਾਏ ਥਾਣੇ, ਥਾਣੇ ਵਾਲੇ ਤੋਂ ਕੀ ਡਰਦੀ ਆ ਮੈਂ?
ਫਿਰ ਤੂੰ ਜਾ ਭਾਈ ਆਪਦੇ ਪਿੰਡ ਜਾ, ਮੇਰੇ ਕੋਲ ਕੀ ਕਰੇਂਗੀ? ਮੈਂ ਤਾਂ ਇਕੱਲਾ ਕਰਾਂ।
ਮੈਂ ਇੱਥੇ ਹੀ ਰਹੂੰ, ਮੈਂ ਨਹੀਂ ਜਾਂਦੀ ਪਿੰਡ ਪੁੰਡ, ਮੈਂ ਤਾਂ ਉਰੇ ਰਹੂੰ ਮੇਰੀ ਭੈਣ ਦੇ ਘਰੇ।
ਉਹ ਤੇਰੀ ਭੈਣ ਦਾ ਘਰ ਕਿੱਥੋਂ, ਜਦੋਂ ਪੰਚਾਇਤ 'ਚ ਹੀ ਨਿਬੜ ਗਿਆ, ਹੁਣ ਤੱਕ ਇਕੱਲਾ ਮੇਰਾ।
ਫਿਰ ਨਿਬੜ, ਮੇਰੀ ਗੱਲ ਸੁਣ ਜੀਜਾ, ਨਿਬੜ ਗਿਆ ਨਿਬੜ ਗਿਆ। ਦੇਖ ਰੱਬ ਲੱਗਦੀ ਗੱਲ ਆ, ਤੂੰ ਮੇਰਾ ਜੀਜਾ ਲੱਗਦਾ ਸੀ, ਮੇਰਾ ਜੀਜਾ ਤੂੰ ਹੀ ਆ, ਠੀਕ ਆ? ਹਾਂ, ਮੈਨੂੰ ਗੱਲ ਤਾਂ ਦੱਸ ਦੇ ਸੱਚ, ਆ ਇੱਧਰ ਕੌਣ ਬੈਠੀ ਆ?
ਵਿਆਹ ਕਰਾ ਲਿਆ ਰਿੰਕੂ ਨੇ।
ਸੌਂ ਖਾ।
ਹਾਂ, ਇਹਦੇ ਨਾਲ ਹੀ ਕਰਦੇ ਸੀ ਤੇਰਾ, ਉਦੋਂ ਤਾਂ ਬੜੇ ਲੋਟਾਂ ਪਿੰਗਾ ਪਾਉਂਦੀ ਸੀ, ਹੁਣ ਉਹਨੇ ਕਰਾ ਲਿਆ, ਸਾਰਿਆਂ ਨੇ ਕਰਾ ਲਿਆ। ਭੈਣ ਨੇ ਮੇਰਾ ਘਰ ਤੂੰ ਪੱਟ ਗਈ, ਜੱਗੀ ਨੇ ਕਰਾ ਲਿਆ, ਰਿੰਕੂ ਨੇ ਕਰਾ ਲਿਆ।
ਹੈਂ, ਸੌਂ ਖਾ।
ਹਾਂ, ਸਭ ਦੇ ਹੋ ਗਏ।
ਹਾਏ ਮੇਰੇ ਤਾਂ ਸਾਰੇ
ਕੀ ਤੂੰ?
ਕੁਛ ਨਹੀਂ ਜੀਜਾ।
ਮੈਂ ਰੰਡੇ ਦਾ ਰੰਡਾ ਬੈਠਾ
ਕੋਈ ਨਾ ਤੇਰਾ ਮੈਂ ਰਹਿ ਜੂ, ਮਤਲਬ ਕਿ ਮੈਂ ਰਹਿ ਜੂ ਤੇਰੇ ਕੋਲੇ।
ਹੈਂ ਕਿ ਮੈਂ ਕੀ ਕਰਾਉਣਾ, ਪੁਲਿਸ ਮਾਰ ਦੂੰ ਮੈਨੂੰ।
ਓਏ ਕਿਵੇਂ ਮਾਰ ਦੂੰ ਯਾਰ ਜੀਜਾ, ਪਤਾ ਕੀ ਹੈਗਾ ਮੁੱਦਾ, ਪਤਾ ਕਿਸ ਗੱਲ ਦਾ ਚੱਲਦਾ ਹੁੰਦਾ ਵੀ ਜੇ ਬੰਦੇ ਨੂੰ ਹਨਾ ਵੀ ਮਰਿਆ ਹੋਇਆ ਘੋਸ਼ਿਤ ਕਰਦੇ ਵੀ ਬੰਦਾ ਮਰ ਗਿਆ, ਵੀ ਉਹ ਜਿਹੜੇ ਮਰੇ ਹੋਏ ਬੰਦੇ ਦੀ ਉਹ ਲਾਸ਼ ਹੁੰਦੀ ਆ ਦਿਖਾ ਦੇ ਪੁਲਿਸ ਵਾਲਿਆਂ ਨੂੰ, ਫੇਰ ਡਰ ਹੁੰਦਾ। ਮੈਂ ਤਾਂ ਜਿਉਂਦੀ ਜਾਗਦੀ ਬੈਠੀ ਆ ਤੇਰੇ ਕੋਲੇ।
ਗੱਲ ਸੁਣ ਲੈ ਮੇਰੀ, ਜੇ ਮੇਰੇ ਘਰੇ ਰਹਿਣਾ ਹੁਣ ਤੇਰਾ ਮਾਂ ਪਿਓ ਤਾਂ ਮੈਨੂੰ ਪਤਾ ਤੈਨੂੰ ਬੇਦਾਵੇ ਲਿਖਾਤਾ ਉਹਨਾਂ ਨੇ, ਸਭ ਪਤਾ ਮੈਨੂੰ।
ਹਾਂ। ਅੱਛਾ। ਉਹ ਰਹਿਣ ਦੇ, ਬੇਦਾ ਬਦੂਬੇ ਕੁਛ ਨਹੀਂ ਲਿਖਾਤਾ।
ਹਾਂ, ਨਾ ਤੈਨੂੰ ਬਾੜਨਾ, ਪਰ ਮੇਰੀ ਇੱਕ ਸ਼ਰਤ ਮੰਨਣੀ ਪਊਗੀ।
ਹਾਂ, ਚਾਹੇ ਦੋ ਮਨਾ ਜੀਜਾ, ਤੂੰ ਗੱਲ ਦੱਸ ਕੀ ਐ, ਐ ਪੂਰੀ ਕਰ ਦੂੰ ਮੈਂ ਤਾਂ।
ਕੰਧਾਂ ਦੇ ਵੀ ਕੰਨ ਹੁੰਦੇ ਆ, ਲੈ ਘਰ ਕਰਨ ਨੂੰ ਰਾਹ ਤੈਨੂੰ ਦੱਸਾਂ।
ਸੌਂ ਖਾ।
ਹਾਂ, ਪੱਕੀ ਮਲਾਤ ਜੇ ਕਰ ਦੇਗੀ
ਪੱਕੀ ਗੱਲ ਆ? ਪੱਕਾ ਡਨ। ਸੂਟ ਦਵਾ ਦੇ ਮੈਨੂੰ ਫਿਰ।
ਮਹਾ ਤੈਨੂੰ ਗੁਲਾਬੀ ਗੁਲਾਬੀ ਸੂਟ ਹੈਂ
ਮੈਂ ਜੀਜਾ ਤੇ ਉਰੇ ਨਾ ਰਹਿ ਜਾ ਕਰਾਂ ਤੇਰੇ ਕੋਲੇ, ਤੇਰੇ ਕੋਲੇ ਨਾ ਇੱਥੇ ਹੀ ਰਹਿ ਜਾ ਕਰੂੰ।
ਇੱਥੇ ਹੀ ਰਹਿ ਪਾ।
ਹਾਂ,
ਮੇਰੀ ਗੱਲ ਸੁਣ ਲੈ, ਪਰ ਆ ਮੇਰੇ ਦੋਨੇ ਕੰਮ ਹੋਣੇ ਚਾਹੀਦੇ ਆ।
ਹੋ ਗਏ, ਹੋ ਗਏ।
ਹੋ ਗਏ? ਤੇ ਇੱਕ ਮੇਰੀ ਗੱਲ ਸੁਣ ਲੈ, ਮੈਨੂੰ ਜੀਜਾ ਜੂਜਾ ਨਾ ਕਹੀ ਨਾ।
ਹੂੰ। ਹੋਰ ਤੈਨੂੰ ਕੀ ਕਹਾਂ?
ਹੁਣ ਜੀਜਾ ਕਹਿੰਦਾ ਤੇਰੀ ਭੈਣ ਬਾਗੀ ਛੱਡ ਕੇ ਨਿਬੜਨ ਬੜਾਈ ਹੋ ਗਿਆ।
ਚੱਲ ਚਾਹੇ ਬਾਕੀ ਫਿਰ ਜੀਜਾ ਤਾਂ ਜੀਜਾ ਹੀ ਹੁੰਦਾ।
ਨਾ ਨਾ, ਹੁਣ ਮੇਰਾ ਨਾਂ ਲਿਆ ਕਰ, ਜੱਸਾ ਕਹਿ ਦਿਆ ਕਰ।
ਕੀ ਜੱਸਾ?
ਹਾਂ ਬਸ, ਹੁਣ ਤੈਨੂੰ ਪਾਣੀ ਫੜਾਉਣਾ ਮੈਂ।
ਹਾਂ, ਠੰਡਾ ਹੀ ਦੇ ਦੇ ਜੀਜਾ ਪਾਣੀ।
ਹਾਂ।
ਉਰੇ ਆ।
ਕੀ ਹੋ ਗਿਆ?
ਆ ਵੱਡਾ ਪਤਾ ਨਹੀਂ ਕਿਹਨੂੰ ਮਗਰ ਲਾਈ ਆਉਂਦਾ ਸੀਗਾ, ਹਰਾ ਹਰਾ ਤਾਂ ਉਹਦੇ ਸੂਟ ਪਾਇਆ, ਚੰਗੀ ਉਹਦੇ ਸੁਰਖੀ ਬਿੰਦੀ ਲੱਗੀ ਆ ਨਾ। ਮੇਰੀ ਤਾਂ ਇਹ ਰਾਹ ਜਾਂਦੀ ਦੀਆਂ ਗੱਲਾਂ ਜੋੜ ਦਿੰਦਾ ਗਾ। ਉਹਦੇ ਮਾੜਾ ਜਿਹਾ ਕਿੰਦਰ ਨੇ ਖੜਾ ਲਿਆ ਮੈਨੂੰ, ਕਿੱਥੋਂ ਬੋਲਦਾ ਸੀਗਾ। ਪਤਾ ਕਰ ਕਿਹੜੀ ਆ ਕਿਹੜੀ ਨਾ, ਮੈਨੂੰ ਤਾਂ ਇਹਦੇ ਲੱਛਣ ਠੀਕ ਨਹੀਂ ਲੱਗਦੇ। ਕਦੋਂ ਦੇ ਅੰਦਰ ਲੰਘਿਆ, ਮੁੜ ਕੇ ਨਾ ਤਾਂ ਉਹ ਬਾਹਰ ਆਈ ਆ ਨਾ ਆਪ ਆਇਆ ਵੱਡਾ। ਮੈਂ ਤਾਂ ਗਈ ਨਹੀਂ, ਮੈਂ ਕਿਹਾ ਚੱਲ ਤੈਨੂੰ ਭੇਜੂ।
ਚੱਲ ਮੈਂ ਦੇਖ ਕੇ ਆਉਣਾ ਗਾ।
ਦੇਖ ਕੇ ਆ, ਮੇਰੀਆਂ ਇਹ ਕਿਵੇਂ ਗੱਲਾਂ ਜੋੜਦਾ, ਮੈਂ ਤਾਂ ਫਿਰ ਦੇਊ ਇਹਨੂੰ ਤਨੇ ਸਰੀ।
ਕੋਈ ਨਾ, ਮੈਂ ਕਰਦਾ ਪਤਾ, ਕੋਈ ਨਾ।
ਹਾਂ, ਰੁੜ ਜਾਣਾ, ਦੇਖਣ ਚੋਂ ਹੀ ਲੱਗਦਾ ਝੁੱਡੂ ਜਿਹਾ ਤੀਵੀਆਂ ਦਾ ਯਾਰ। ਇਹ ਜੀ ਆ ਜਿਹੜੀ ਇਹਦੇ ਮਗਰ ਲੱਗ ਕੇ ਆ ਗਈ। ਕੀ ਆ ਇਹਦੇ ਕੋਲ? ਕੱਖ ਹੈ ਨਹੀਂ ਇਹਦੇ ਕੋਲ, ਬੈਠਾ ਇਹਨਾਂ ਚ ਕੱਚੇ ਖੋਲਿਆਂ ਚ ਕੀ ਭਾਲਦੀ ਐ ਤੂੰ? ਹਰਾ ਹਰਾ ਸੂਟ ਪਾ ਕੇ ਸੁਰਖੀ ਬਿੰਦੀ ਲਾ ਕੇ ਆਈ ਆ, ਲੈ ਚੰਗੇ ਕਾਂਟੇ ਪਾਏ ਨੇਗੇ। ਦਸ ਜਣੋਂ ਦੀ ਇਹ ਪਟਵਾਰੀ ਲੱਗਿਆ ਗਾ। ਆ ਗਈ ਇਹਦੇ। ਚੱਲ ਦੇਖਦੀ ਆ ਸਾਡੇ ਵਾਲਾ ਕੀ ਸੁੱਖ ਦਾ ਸੁਨੇਹਾ ਲਿਆਉਂਦਾ, ਜੇ ਕੋਈ ਸੱਚੀ ਗੱਲ ਦੱਸੂਗਾ ਤਾਂ ਮੈਨੂੰ।
ਆ ਜਾ ਆ ਜਾ ਆ ਜਾ,
ਆ ਜਾ। ਹਾਈ ਰਿੰਕੂ, ਕਿਵੇਂ ਆ?
ਉਹ ਬੱਸ ਮੇਰੇ ਤਾਂ ਹੱਥ ਖੜੇ ਹੈਗੇ।
ਬਹਿ ਜਾ।
ਉਹ ਹੱਥ ਕੱਢਣ ਜੀਜਾ ਤਾਂ ਐ ਕਰਦਾ ਜਿਵੇਂ ਮੇਰੇ ਕਰੰਟ ਦੀਆਂ ਤਾਰਾਂ ਲੱਗੀਆਂ ਹੁੰਦੀਆਂ ਨੇ। ਕਿਵੇਂ ਆ ਸੋਹਣਿਆ?
ਕਰੰਟ ਕੀ, ਤੂੰ ਤਾਂ ਕਰੰਟ ਨੂੰ ਹੀ ਭੈੜੀ ਆ, ਸਾਰਾ ਤਾਂ ਪਿੰਡ ਕਟਵਾਤਾ ਤੈਂ। ਸਾਡੇ ਨਾਲ ਪਤਾ ਕੀ ਹੋਈ ਹੈਗੀ? ਆ ਪੁਲਿਸ ਵਾਲਿਆਂ ਨੇ ਮੁੱਦੇ ਪਾਪਾ ਕੁੱਟਿਆ ਸਾਨੂੰ। ਆ ਹੁਣ ਦੰਦ ਕੱਢਦਾ ਤੂੰ ਵਿੱਚੇ, ਤੈਨੂੰ ਕੁੱਟਿਆ ਹੋਇਆ ਉਹਨੂੰ।
ਮੈਂ ਉਹ ਚੱਲ ਕੋਈ ਨਾ ਯਾਰ, ਮੇਰੀ ਤਾਂ ਸਾਲੀ ਅੱਧੇ ਘਰ ਵਾਲੀ ਆ ਮੇਰੇ।
ਉਹ ਤੂੰ ਮੇਰੇ ਨਾਲ ਹੱਥ ਲਾਈ ਬਸ। ਗੱਲ ਸੁਣ ਲਾ, ਆਪਦਾ ਇੱਧਰ ਹੀ ਰਹੀਂ, ਉਹ ਤਾਂ ਸਾਡੇ ਬਣੀ ਨਹੀਂ।
ਮੇਰੀ ਗੱਲ ਸੁਣੀ ਓਏ, ਹੁਣ ਤਾਂ ਕਹਿੰਦਾ ਸਾਡੇ ਕੰਨੀ ਨਾ ਆਈ।
ਨਾ ਮੈਨੂੰ ਐ ਦੱਸ ਵੇ, ਤੂੰ ਤਾਂ ਮੈਨੂੰ ਮਹੀਨਾ ਵੀ ਨਹੀਂ ਡਿੱਕਿਆ ਹੈ। ਜਨਮ ਜਨਮ ਦੀਆਂ ਸੌਹਾਂ ਖਾਣ ਵਾਲਿਆ, ਇੰਨਾ ਕੁ ਵੀ ਨਹੀਂ ਸਬਰ ਹੋਇਆ ਤੇਰੇ ਤੋਂ ਵੀ ਹਾਂ ਇੱਕ ਮਹੀਨਾ ਡੀਕ ਲਾ ਮੈਂ ਨਿੰਮੋ ਨੂੰ? ਬੜੀ ਅੱਗ ਲੱਗੀ ਹੋਈ ਸੀ ਤੇਰੇ ਵਿਆਹ ਕਰਾਉਣ ਦੀ।
ਆ ਜਨਮ ਦੀਆਂ ਸੌਹਾਂ ਖਾਣੇ, ਤੂੰ ਤਾਂ ਝੂਠੀਆਂ ਸੌਹਾਂ ਖਾਂਦੀ ਤੂੰ ਵੀ। ਤੂੰ ਕਿਹੜਾ ਫਿਰ ਉਹ ਕਰਦੀ ਸੀ? ਅਤੇ ਮੁੜ ਕੇ ਹੁਣ ਜਿਹਦੇ ਨਾਲ ਭੱਜੀ ਸੀ ਉਸੇ ਨਾਲ ਹੀ ਕਰਾ ਲੈਂਦੀ ਨਾ ਵਿਆਹ।
ਵੇ ਕਿਹੜਾ ਕਹਿੰਦਾ ਵੀ ਮੈਂ ਕਿਸੇ ਨਾਲ ਭੱਜੀ ਸੀ? ਮੈਂ ਤਾਂ ਆਪਦੀ ਪੜ੍ਹਾਈ ਪੂਰੀ ਕਰਨ ਗਈ ਸੀ।
ਆ ਕਹਿੰਦਾ ਆ।
ਮੈਂ ਕੋਈ ਨਹੀਂ ਕਿਹਾ, ਨਹੀਂ ਨਹੀਂ, ਮੈਂ ਤਾਂ ਕਹੀ ਨਹੀਂ।
ਜੀਜਾ
ਇਹ ਤਾਂ ਇਹ ਮਨਾਉਂਦਾ ਮੇਰੇ ਥੜਾ, ਉਹ ਤਾਂ ਹੱਥ 'ਚ ਹੱਥ ਪਾਉਂਦਾ ਸੀ, ਹੁਣ ਕਹਿੰਦਾ ਸਾਡੇ ਘਰੇ ਨਾ ਆਈ, ਹੋਰ ਕਿੱਥੇ ਜਾਊਗੀ ਇਹ?
ਯਾਰੋ ਹੁਣ ਮੈਂ ਵਿਆਹ ਭਰਿਆ ਗਿਆ, ਹੁਣ ਮੈਂ ਆਪਦਾ ਘਰ ਥੋੜੀ ਖਰਾਬ ਕਰਨਾ।
ਨਾ ਮੈਂ ਤਾਂ ਤੇ ਫੇਰ ਤੇ ਐ ਕਿਵੇਂ? ਮੇਰੇ ਕੋਲੇ ਸਾਰੇ ਸਬੂਤ ਨੇ, ਜਾਂ ਤਾਂ ਮੇਰੇ ਨਾਲ ਰਹਿ ਲਾ, ਨਹੀਂ ਮੈਂ ਫੋਟੋਆਂ viral ਕਰ ਦੂੰ।
ਕਾਹਦੇ ਸਬੂਤ?
ਹਾਂ, ਆਈ ਕਰੀ।
ਕਾਹਦੇ ਸਬੂਤ?
ਹਾਂ
ਫੋਟੋਆਂ।
ਉਹ ਪਹਿਲਾਂ ਸਾਨੂੰ ਆ ਇਹ ਡਰਾਈ ਗਿਆ ਕਿ ਤੂੰ ਸਮੋਸੇ ਖਵਾਉਂਦਾ ਹੁੰਦਾ ਸੀ, ਓਏ ਇਹਨੇ ਕਲੇਸ਼ ਪਵਾਇਆ।
ਏ ਆ ਦੇਖ ਦੇਖ, ਤੇਰੀ ਫੋਟੋ ਹੀ ਹੈ ਨਾ, ਤੂੰ ਹੀ ਹੈ ਨਾ। ਜਾਂ ਤਾਂ ਆ ਜਿਹੜੀ ਤੂੰ ਘਰ ਵਾਲੀ ਦੇ ਸਿਰ ਤੇ ਹੁੱਡਿਆ ਫਿਰਦਾ ਨਾ, ਇੱਕ ਮਿੰਟ ਚ ਭਜਾ ਦੂੰ ਇਹਨੂੰ ਤਾਂ ਮੈਂ ਇੱਕ ਮਿੰਟ ਚ।
ਕਰਦੀ viral, ਮੈਨੂੰ ਕੋਈ ਡਰ ਨਹੀਂਗਾ ਹੁਣ। ਐਂ ਕਿਵੇਂ ਭਜਾ ਦੇਂਗੇ ਉਹਨੂੰ? ਅਗਲੀ ਨੂੰ ਯਕੀਨ ਹੈ ਮੇਰੇ ਤੇ।
ਜੇ ਮੈਂ ਆਪਦਾ ਨਾਂ ਲੈਤਾ ਨਾ ਜਾ ਕੇ ਵੀ ਮੈਂ ਨਿੰਮੋ ਆ, ਯਕੀਨ ਜਕੂਨ ਤਾਂ ਇੱਕ ਮਿੰਟ ਚ ਟੁੱਟ ਜੂ, ਇੱਕ ਮਿੰਟ ਚ।
ਚੱਲ ਦੱਸ ਦਿੰਨੇ ਆ, ਉਹ ਮੈਂ ਬੁਲਾ ਕੇ ਦੱਸ ਦਿੰਨਾ ਵੀ ਨਿੰਮੋ
ਓ ਬਹਿ ਜਾ ਬਹਿ ਜਾ,
ਜੀ ਜਾ ਜਾ ਉੱਧਰ ਚਾਹ ਪੀ ਕੇ ਆਈਏ।
ਆ।
ਮੈਂ ਉਹਨੂੰ ਸਾਰੀ ਕਹਾਣੀ ਦੱਸੀ ਹੋਈ ਆ, ਤੁਹਾਡੇ ਤੇ ਯਕੀਨ ਨਹੀਂ ਕਰਦੀ ਉਹ।
ਹਾਂ ਚੱਲ ਦੇਖਾਂਗੇ
ਅੱਛਾ ਜੀ,
ਹਾਂ,
ਦੇਖਾਂਗੇ।
ਯਕੀਨ ਆ ਜੀਜਾ, ਐ ਕਰ ਉੱਥੇ ਖੜ ਕੇ ਸਾਡੀ ਦੋਨਾਂ ਦੀ ਫੋਟੋ ਖਿੱਚੀ ਇੱਕ।
ਹਾਂ
ਐਂ ਪਰਾਂ ਚੱਲ, ਫੋਟੋ ਖਿੱਚ ਲੈ ਵੱਡੀ ਸਿਆਣੀ।
ਲੈ ਲੈ ਫੋਟੋ ਖਿੱਚਾਂ।
ਪਹਿਲਾਂ ਵਾਲੀਆਂ ਫੋਟੋਆਂ ਤਾਂ ਹਜੇ ਧਮਕੀਆਂ ਦਿੰਦੀ ਆ ਕਿ ਮੈਂ viral ਕਰ ਦੂੰ, ਐਂ ਕਰ ਦੂੰ।
ਜੀਜਾ ਕਰ ਦੋ, ਆਹੀ ਫੋਟੋ ਦਿਖਾਉ ਤੇਰੇ ਘਰ ਵਾਲੀ ਨੂੰ, ਤੂੰ ਇਹ ਦੇਖ ਲੈ।
ਦਿਖਾ ਦੀ, ਦਿਖਾ ਦੀ, ਮੈਂ ਸਾਰਾ ਕੁਝ ਦੱਸਿਆ ਹੋਇਆ ਉਹਨੂੰ।
ਚੱਲ ਚੰਗਾ ਓਏ ਐਂ ਕਰ, ਚੰਗਾ ਐਂ ਕਰ, ਚਾਹ ਬਣਵਾ ਕੇ ਲਿਆ ਤੂੰ।
ਆ ਮੈਂ ਕੋਈ ਚਾਹ ਚੂ ਨਹੀਂ ਬਣਾਉਂਦਾ, ਮੈਂ ਤਾਂ ਦੇਖਣ ਆਇਆ ਸੀ
ਉਹ ਨਹੀਂ ਦੱਸ ਦੇ
ਚੰਗਾ ਮੇਰੀ ਗੱਲ ਸੁਣ ਰਿੰਕੂ, ਉਰੇ ਬੈਠ, ਉਰੇ ਬੈਠ, ਬੈਠ ਤੇ
ਵੀ ਕੌਣ ਆਇਆ।
ਅਸੀਂ।
ਸਹੀ।
ਮੇਰੀ ਗੱਲ ਸੁਣੋ,
ਜੀਜਾ ਤੂੰ ਚੁੱਪ ਕਰ।
ਤੂੰ ਇਹ ਚਾਹੁੰਦਾ ਨਾ ਵੀ ਮੈਂ ਤੇਰੇ ਘਰ ਵਾਲੇ ਨੂੰ ਕੁਛ ਨਾ ਦੱਸਾਂ?
ਹਾਂ।
ਜਾਏ ਕਰ, ਜਿੰਨੇ ਦਿਨ ਮੈਂ ਉਰੇ ਰਹੂੰਗੀ ਮੇਰੀ ਵਧੀਆ ਸੇਵਾ ਕਰ, ਰੋਟੀ ਪਾਣੀ ਸਾਰਾ ਕੁਛ, ਦੁੱਧ ਤੋਂ ਲਾ ਰੋਟੀ ਪਾਣੀ, ਮੈਨੂੰ ਕੱਪੜੇ ਧੋਤੇ ਸਾਰਾ ਕੁਛ ਚਾਹੀਦਾ, ਨਾਲ ਮੇਰੇ ਜੀਜੇ ਦੀ ਰੋਟੀ, ਠੀਕ ਆ?
ਆ ਫੇਰ ਤਾਂ ਕਲੇਸ਼ ਪਈ ਪਵਾਇਆਗਾ, ਫਿਰ ਤਾਂ ਉਹ ਵੀ ਕਹਿ ਦੂ ਇਹ ਹੁਣ ਫੇਰ ਨਿੰਮੋ ਦੇ ਮਗਰ ਲੱਗ ਗਿਆ।
ਉਹ ਅਸੀਂ ਨਾਂ ਹੀ ਨਹੀਂ ਦੱਸਦੇ ਵੀ ਇਹ ਨਿੰਮੋ ਆ।
ਅਸੀਂ ਨਾ ਦੱਸਦੇ ਨਹੀਂ।
ਮੈਂ ਇਹਨੂੰ ਸਮਝਾਤਾ ਭਾਈ।
ਕੌਣ?
ਮੈਂ
ਤੁਸੀਂ ਨਾ ਦੱਸੋਗੇ ਹੋਰ ਆਂਢ ਗੁਆਂਢ ਚੋਂ ਪਤਾ ਲੱਗ ਜੂ। ਉਹ ਕਿੰਦਰ ਨੂੰ ਪਤਾ, ਕਿੰਦਰ ਦੱਸ ਦੂ, ਜੱਗੀ ਨੂੰ ਵੀ ਪਤਾ ਲੱਗੂ ਹੁਣ।
ਉਹ ਯਾਰ ਐਂ ਕਰ, ਉਹ ਨਹੀਂ ਦੱਸਦਾ। ਉਹ ਮੈਂ ਇਹਨੂੰ ਆਖਿਆ ਵੀ ਤੂੰ ਘਰੋਂ ਬਾਹਰ ਨਹੀਂ ਜਾਣਾ, ਤੂੰ ਮੇਰੀ ਗੱਲ ਸੁਣ ਲੈ। ਮੈਂ ਇਹਨੂੰ ਪਹਿਲਾਂ ਕਹਿਤਾ ਮੈਂ ਸਾਡੇ ਵਾਲ ਦਾ ਘਰ ਖਰਾਬ ਹੋ ਜੂ ਜੇ ਤੂੰ ਨਾਂ ਲੈਤਾ ਇਹਦਾ, ਆਪਾਂ ਨਾਂ ਨਹੀਂ ਲੈਂਦੇ ਵੀ ਇਹ ਨਿੰਮੋ ਆ, ਬਸ।
ਤੇਰੇ ਨਾਲ ਬਾਅਦ ਆ ਯਾਰ।
ਦੇਖ ਮੈਂ ਤਾਂ ਯਾਰ ਤੇਰੀ ਭਰਜਾਈ ਨੂੰ ਉਦੋਂ ਸਾਰਾ ਕੁਝ ਦੱਸਿਆ ਹੋਇਆ ਸੀ ਵੀ ਮੈਂ ਫਿਰਦਾ ਹੀ ਹੋਇਆ ਨਾ ਪਹਿਲਾਂ ਵਿਆਹ ਕਰਾਉਣ ਨੂੰ, ਤੂੰ ਵੀ ਦੇਖ ਰਾਜੀ ਸੀ, ਦੋਹੇ ਮੀਆਂ ਬੀਬੀ ਰਾਜੀ ਸੀ ਨਾ, ਪਰ ਹੁਣ ਜਦੋਂ ਮੇਰਾ ਵਿਆਹ ਹੋ ਗਿਆ ਯਾਰ ਹੁਣ ਮੈਂ ਕੀ ਉਹ ਕਰਨਾ।
ਚੰਗਾ ਫਿਰ ਹੁਣ ਜਾਣ ਸਰ ਦੱਸ ਦੇ ਜਾ, ਜਾਂ ਦੱਸੀ ਵੀ ਨਿੰਮੋ, ਚੱਲ ਦੱਸ ਦੇ।
ਹਾਂ ਦੱਸੂਗਾ ਮੈਂ ਉਸੇ ਨੂੰ ਦੱਸ ਕੇ ਆਇਆ, ਮੈਨੂੰ ਉਸੇ ਨੇ ਦੱਸਿਆ, ਕਹਿੰਦੀ ਇੱਧਰ ਕੋਈ ਜਨਾਨੀ ਆਈ ਆ ਉਹ ਲੈ ਕੇ ਆਇਆ।
ਉਹਨੇ ਐਂ ਆਖਿਆ ਨਾ ਵੀ ਜਨਾਨੀ ਆਈ ਆ, ਜਾ ਕੇ
ਹਾਂ
ਉਹਨੂੰ ਇਹ ਤਾਂ ਨਹੀਂ ਪਤਾ, ਉਹਨੂੰ ਇਹ ਤਾਂ ਨਹੀਂ ਪਤਾ ਵੀ ਨਿੰਮੋ ਆਈ ਆ।
ਤੂੰ
ਮੈਂ ਦੱਸੂ ਹੁਣ ਜਾ ਕੇ।
ਚੱਲ ਦੱਸ ਦੇ।
ਤੇਰੇ ਚ ਇੰਨੀ ਹਿੰਮਤ ਨਹੀਂ ਯਾਰ, ਤੂੰ ਵੀ ਉਹਦੇ ਸਾਹਮਣੇ ਮੇਰਾ ਨਾਂ ਲੈ ਲੈ।
ਉਹ ਤੂੰ ਐਡੀ ਛੇਤੀ 10 ਮਿੰਟਾਂ 'ਚ ਮੇਰੀ ਹਿੰਮਤ ਕਦੋਂ ਦੇਖ ਲਈ ਵੀ?
ਉਹ ਬਸ ਰਹਿਣ ਦੇ ਵੇ, ਤੇਰੀ ਹਿੰਮਤ ਦੇਖਣ ਨੂੰ ਤਾਂ ਮੈਂ 3 ਮਹੀਨੇ ਹੋ ਗਏ। ਜੇ ਤੇਰੇ ਚ ਐਡੀ ਹਿੰਮਤ ਹੁੰਦੀ ਨਾ ਤੂੰ ਮੈਨੂੰ ਉਹਦੀ ਵਿਆਹ ਲਿਆਉਂਦਾ, ਵੱਡਾ ਗੱਲਾਂ ਵਾਲਾ ਹਨਾ ਜੀਜਾ।
ਉਹ ਮੈਂ ਤੈਨੂੰ ਵਿਆਹ ਕੇ ਲਿਆਉਣਾ ਸੀ, ਭਜਾ ਕੇ ਨਹੀਂ ਲਿਜਾਣਾ ਸੀ, ਮੈਂ ਸਹਿਮਤੀ ਨਾਲ ਵਿਆਹੁਣਾ ਸੀ ਮੈਂ, ਪਰ
ਹਾਂ
ਚੰਗਾ ਵੇ ਤੂੰ
ਪਹਿਲਾਂ ਹੀ ਭੱਜ ਗਈ ਤੂੰ ਤਾਂ।
ਚੰਗਾ ਯਾਰ ਚਾਹ ਲਿਆ।
ਜਾਂ ਚਾਹ ਬਣਵਾ ਕੇ ਲਿਆ ਦੇ, ਜੇ ਲਿਆ ਕੇ ਦੇਣੀ ਆ।
ਆ ਬਣਾ ਕੇ ਲਿਆ ਦੇ ਚਾਹ ਤੈਨੂੰ।
ਉਹ ਯਾਰ ਮੈਂ ਤੈਨੂੰ 50 ਵਾਰੀ ਕਹਿਤਾ ਜੀਜਾ ਨਾ ਕਿਹਾ ਕਰ, ਜੱਸਾ ਕਿਹਾ ਕਰ।
ਕੋਈ ਨਾ ਜੀਜਾ, ਲੋਕਾਂ ਸਾਹਮਣੇ, ਉਹ ਲੋਕਾਂ ਸਾਹਮਣੇ ਤੇ ਜੀਜਾ ਕਹਿਣਾ ਪਊ।
ਉਹ ਲੈ ਫੇਰ ਜੀਜਾ ਯਾਰ। ਉਹ ਚੱਲ ਚੰਗਾ ਫਿਰ ਹੁਣ।
ਹਾਂ ਮੇਰੀ ਗੱਲ ਸੁਣ ਜੱਸੇ, ਜੇ ਹਨਾ ਇਹ ਢੰਗ ਨਾਲ ਬਹਿ ਜਾ, ਊਈਂ ਖਲਾਰਨ ਲੱਗ ਗਿਆ ਲੱਛਣ।
ਹਾਂ ਸੋਹਣਾ ਲੱਗਦਾ। ਉਹ ਨਹੀਂ ਉਹ ਚੱਲ ਸੋਹਣਾ ਸੋਹਣਾ।
ਹਾਂ ਫਿਰ ਹੈ ਜੀਜੇ, ਉਹ ਸੌਰੀ ਜੱਸੇ, ਜੇ ਇਹ ਮਛਲੀ ਆਪਣੇ ਜਾਲ 'ਚ ਫਸ ਗਈ ਫਿਰ ਆਪਾਂ ਨੂੰ ਇਹਦੇ ਤੱਕ ਮਤਲਬ ਕੀ ਆ, ਉਹ ਦੱਸ ਮੁੱਦਾ।
ਇੱਕ ਤਾਂ ਇਹਦੀ ਬਹੂ ਵਗ ਜੂ, ਇਹ ਆਪਣੇ ਜੋਗਰਾ ਰਹਿ ਜੂ, ਆਪਾਂ ਇਹਦੇ ਪੈਸੇ ਖਾ ਲਵਾਂਗੇ।
ਅੱਛਾ ਹਾਂ
ਮੇਰੇ ਤੇ ਬਹੁਤ ਹਵਾ ਕੀਤੀ ਹੈ ਇਹਦੀ ਬਹੂ ਨੇ, ਰੋਟੀ ਨਹੀਂ ਦਿੱਤੀ, ਭੁੱਖਾ ਮਰਦਾ ਰਿਹਾ ਤੇਰੀ।
ਅੱਛਾ ਕੋਈ ਨਾ ਜੀਜਾ, ਤੂੰ ਹੁਣ ਜੱਸੇ ਤੇ ਚਿੰਤਾ ਨਾ ਕਰ, ਤੈਨੂੰ ਆਲੂ ਵਾਲੇ ਪਰੌਂਠੇ ਮੱਖਣ ਨਾਲ ਆਇਆ ਕਰਨਗੇ, ਮੇਰੇ ਹੁੰਦੇ ਡਰਨ ਦੀ ਲੋੜ ਨਹੀਂ।
ਵਾਹ ਠੀਕ ਹੈ
ਹਾਂ ਤੇਰੀ ਮਤਲਬ ਕਿ ਤੇਰੀ ਨਿੰਮੋ
ਸਾਲੀ ਯਾਰ ਤੇ ਘਰ ਵਾਲੀ।
ਬਹੁਤ ਜਬੜਾ ਨਾ ਕਟਾਲੀ, ਹੋਰ ਹੀ ਗੱਲਾਂ ਮਾਰਦਾ।
ਫੇਰ ਵਗ ਜਾ, ਜਾ ਜੇ ਐਂ ਬੋਲੇਂਗੀ ਫਿਰ ਮੈਂ ਰੱਖਦਾ ਵੀ ਨਹੀਂ।
ਕੱਢ ਕੇ ਦਿਖਾ, ਹਿਲਾ ਕੇ ਦਿਖਾ ਤੂੰ ਮੈਨੂੰ ਮੰਜੇ ਤੋਂ। ਹਾਂ ਹੁਣ ਦੱਸ ਤੂੰ ਤੇਰੀ ਭਰਜਾਈ ਨੂੰ ਜਾ ਕੇ ਵੀ ਐਂ ਕਹਿੰਦਾ ਵੀ ਘਰ ਪੱਟ ਦੇ।
ਦੱਸ ਦੇ ਮੇਰੀ ਨਹੀਂ ਕਿਸੇ ਨਾਲ ਬਣਦੀ।
ਨਾ ਬਣੇ, ਮੇਰੇ ਨਾਲ ਤਾਂ ਬਣਦੀ ਆ।
ਫਿਰ ਤੂੰ ਐਂ ਰਹਿ ਪਿਆਰ ਨਾਲ, ਜੇ ਮੇਰੇ ਮੂਹਰੇ ਨਹੀਂ ਬੋਲ ਸਕਦੀ।
ਹਾਂ ਚੰਗਾ ਜੀਜਾ, ਮੈਨੂੰ ਚਾਹ ਬਣਵਾ, ਜੱਸੇ ਚਾਹ ਬਣਵਾ ਕੇ ਲਿਆ।
ਹਾਂ ਚਾਹ ਬਣ ਲਿਆ, ਮੈਂ ਆਪ ਹੀ ਬਣਾ ਲੈਣਾ।
ਸੱਚ ਮੈਨੂੰ ਇਹ ਦੱਸ, ਹੁਣ ਦੋ ਸ਼ਿਕਾਰੀ ਤਾਂ ਫਸ ਗਏ ਜਾਲ 'ਚ, ਤੀਜੇ ਦਾ ਕੀ ਕਰਨਾ?
ਤੀਜੇ ਦਾ ਵੀ ਤੈਨੂੰ ਦੱਸੂਗਾ, ਪਹਿਲਾਂ ਨਾ ਦੋਨਾਂ ਦੇ ਤਾਂ ਘਰ ਪੱਟ ਦੇ।
ਅੱਛਾ ਹੁਣ ਇਹ ਤੀਵੀਂ ਵਾਲੇ ਹੋ ਗਏ, ਸਾਰੇ ਪਿੰਡ 'ਚ ਮੇਰੀਆਂ ਗੱਲਾਂ ਡਾ ਕੇ, ਅੱਛਾ ਆਪਦੇ ਘਰੇ ਆਰਾਮ ਨਾਲ ਬੈਠਣਗੇ।
ਹਾਂ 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 ਨਹੀਂ ਮੇਰੀ ਬਹੁਤ ਬਦਨਾਮੀ ਹੋਈ ਆ, ਸਾਰਾ ਪਿੰਡ ਕਹਿੰਦਾ ਨਿੰਮੋ ਤਾਂ ਹਰੇਕ ਨਾਲ ਗੱਲ ਕਰਦੀ ਸੀ।
ਕੋਈ ਨਾ ਫਿਰ ਹੁਣ ਤੈਨੂੰ ਹਰੇਕ ਨਾਲ ਹੀ ਗੱਲ ਕਰਕੇ ਦਿਖਾਉ।
ਚੱਲ ਮੈਂ ਲਿਆਉਣਾ ਚਾਹ ਬਣਾ ਕੇ।
ਚਾਹ ਹੀ ਲਿਆਉਣੀ ਆ।
ਹਾਂ।
ਹਾਂ ਦੇਖ ਤਾਂ ਸਹੀ ਕਿਵੇਂ ਤੀਵੀਂ ਨੂੰ ਦੇਖ ਕੇ ਮੱਛਰਿਆ ਫਿਰਦਾ ਗਾ। ਕੋਈ ਗੱਲ ਨਹੀਂ ਜੀਜਾ, ਜੇ ਇਹਨਾਂ ਦੇ ਤਿੰਨਾਂ ਦੇ ਘਰ ਪੱਟੂ ਨਾ ਸੁੱਕਾ, ਮੈਂ ਤੈਨੂੰ ਵੀ ਨਹੀਂ ਛੱਡਦੀ, ਤੂੰ ਇਹ ਦੇਖ ਲਾ।
ਆ ਜਾ ਆ ਜਾ, ਛੇਤੀ ਕਰ, ਮੈਂ ਤਾਂ ਨਾ ਕੋਈ ਕੰਮ ਨਹੀਂ ਕਰਿਆ ਅੰਦਰ ਜਾ ਕੇ। ਕਿਹੜੀ ਆ, ਕੌਣ ਆ, ਕੀ ਕਹਿੰਦਾ?
ਉਹ ਪਿਆਰੋ ਮੇਰੇ ਵੀ ਬਾਹਲੀ ਸਿਆਣ ਜਿਹੀ ਚ ਨਹੀਂ ਆਈ ਉਹ। ਇਹਦਾ ਨਾ ਆਪਣੇ ਕੋਈ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਆ, ਅੰਗਲੀ ਮੰਗਲੀ ਗਾਂ ਪਤੇ ਨਹੀਂ, ਉਹ ਕੁੜੀ ਹੈ ਇਹ।
ਜੇ ਰਿਸ਼ਤੇਦਾਰੀ ਚੋਂ ਆ ਨਾ, ਵੱਡੇ ਗਨੀ ਸਿੱਧੀ ਲੰਘ ਗਈ। ਮੈਂ ਸਾਹਮਣੇ ਬੈਠੀ ਭਾਂਡੇ ਮਾਂਜੀ ਜਾਂਦੀ ਸੀ, ਦੋਨਾਂ ਨੇ ਮੇਰੇ ਨਾਲ ਅੱਖ ਹੀ ਨਹੀਂ ਮਿਲਾਈ ਹੈਗੀ।
ਉਹ ਫਿਰ ਆਏ ਨਾ ਤਾਂ ਮੈਨੂੰ ਜਾਣਦੀ ਐ ਇੰਨੀ ਕੁੜੀ ਉਹ, ਨਾ ਮੈਂ ਉਹਨੂੰ ਜਾਣਦਾ। ਤੈਨੂੰ ਤਾਂ ਹੁਣ ਜਾਣਨਾ ਕੀ ਹੈ, ਤੂੰ ਤਾਂ ਆਈ ਥੋੜੇ ਟਾਈਮ ਦੀ ਹੈ।
ਤੈਨੂੰ ਤਾਂ ਨਹੀਂ ਜਾਣਦੀ, ਤੀਵੀਂ ਨੂੰ ਹੁਣ ਤੀਵੀਂ ਬੁਲਾਈ ਸਕਦੀ ਆ। ਲੈ ਬੁੜੀ ਕੁੜੀਆਂ ਨੂੰ ਤਾਂ ਅਗਲੀ ਬੁਲਾਈ ਜਾਂਦੀ ਆ, ਬੰਦੇ ਨੂੰ ਤਾਂ ਅਗਲਾ ਕਰਦਾ ਐ ਵੀ ਚੱਲ ਕੀ ਬੁਲਾਵਾਂ। ਜੇ ਮੈਂ ਸਾਹਮਣੇ ਬੈਠੀ ਆ, ਮੈਨੂੰ ਬੁਲਾਉਣ ਦਾ ਤਾਂ ਹੱਕ ਹੀ ਸੀ ਉਹਦਾ। ਐਂ ਦੋਨੇ ਸਿੱਧੇ ਲੰਘ ਗਏ, ਝਾਕੇ ਵੀ ਨਹੀਂ ਹੈਗੇ। ਵੱਡਾ ਅੱਗੇ ਉਲ ਉਲ ਕਰਦਾ ਆਉਂਦਾ ਹੁੰਦਾ ਗੇਟ 'ਚ, ਅੱਜ ਚੁੱਪ ਕਰਕੇ ਵੜ ਗਿਆ ਅੰਦਰ ਵੀ ਇਹਦੀ ਚੋਰ ਚਤਰਾਈਆਂ ਦਾ ਪਤਾ ਨਹੀਂ ਲੱਗਦਾ ਕਿਸੇ ਨੂੰ।
ਹੌਲੀ ਹੌਲੀ ਆਪਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਜੂ, ਕਿਵੇਂ ਲਿਆਇਆ, ਕਿਵੇਂ ਆਈ ਆ, ਉਹ ਕਿੰਨੇ ਦਿਨ ਰਹਿੰਦੀ ਹੈ।
ਤੇਰਾ ਤਾਂ ਮੈਨੂੰ ਪਤਾ ਹੀ ਸੀਗਾ, ਮੈਂ ਕਿਹਾ ਤੂੰ ਗੱਲ ਦਾ ਕੋਈ ਮੂੰਹ ਸਿਰ ਨਹੀਂ ਬਣਾਉਣਾ, ਤੇਰੀਆਂ ਗੱਲਾਂ ਦਾ ਮੈਨੂੰ ਘੱਟ ਹੀ ਸਵਾਦ ਆਉਂਦਾ।
ਉਹ ਮੈਂ ਦੱਸੀ ਤਾਂ ਜਾਂਦਾ ਵੀ ਹੈ ਤਾਂ ਆਪਣੀ ਰਿਸ਼ਤੇਦਾਰੀ ਚੋਂ ਆ ਉਹ।
ਜੇ ਰਿਸ਼ਤੇਦਾਰੀ ਚੋਂ ਆ ਇੰਨਾ ਤਾਂ ਉਹਨੂੰ ਪਤਾ ਹੀ ਆ ਭਾਈ ਵੀ ਇੱਧਰ ਕੌਣ ਬੈਠਾ ਹੈਗਾ।
ਹੁਣ ਬੇਬੇ, ਜੇ ਬੇਬੇ ਆ ਗਈ, ਬੇਬੇ ਵੀ ਦੱਸ ਦੂ ਆਪਾਂ ਨੂੰ ਕੌਣ ਆ ਇਹ।
ਬੇਬੇ ਤਾਂ ਆਪ ਪੜਦੇ ਪਾਉਂਦੀ ਆ ਵੱਡੇ ਦੀਆਂ ਸਾਰੀਆਂ ਗੱਲਾਂ ਤੇ, ਬੇਬੇ ਤੋਂ ਭਾਲਦਾ, ਉਹ ਨਹੀਂ ਕੁਛ ਦੱਸਦੀ ਦੁਸਦੀ। ਮੈਂ ਦੱਸਾਂ ਗੱਲ ਨਾ, ਤੂੰ ਜਾ ਕੇ ਕੀ ਕਿਹਾ ਮੈਨੂੰ ਐਂ ਤਾਂ ਦੱਸ ਦੇ।
ਉਸ ਉਹ ਮੈਂ ਤਾਂ ਜਾ ਕੇ ਸਤਿ ਸ਼੍ਰੀ ਅਕਾਲ ਬੁਲਾਤੀ, ਉਹਨੇ ਬੁਲਾਤੀ, ਮੈਂ ਜੱਸੇ ਨੂੰ ਪੁੱਛਣ ਲੱਗ ਗਿਆ।
ਪੁੱਛ ਤਾਂ ਲੈਂਦਾ ਕਿ ਭਾਈ ਕੌਣ ਆ ਤੂੰ।
ਪੁੱਛਿਆ ਸੀ ਮੈਂ, ਮੈਨੂੰ ਦੱਸਤਾ ਉਹ ਗਾਹਾਂ ਡੈਡੀ ਦੀ ਪਤਾ ਨਹੀਂ ਕੌਣ, ਮੈਂ ਗਾਹਾਂ ਦੀ ਗਾਹਾਂ ਕੁਛ।
ਊਈਂ ਮਾਰੀ ਜਾਂਦਾ ਉੱਗਦੀਆਂ ਪਤਾਲਾਂ, ਤੈਨੂੰ ਇਹਦੀਆਂ ਚਤਰਾਈਆਂ ਸਮਝ ਨਹੀਂ।
ਸਾਲ ਨੇ ਰਿਸ਼ਤੇਦਾਰੀਆਂ ਇੰਨੀਆਂ ਗਿਣਾਤੀਆਂ, ਮੈਂ ਤਾਂ ਉਲਝ ਗਿਆ ਉੱਥੇ।
ਬਸ ਇਦੋਂ ਤਾਂ ਮੈਂ ਹੀ ਵਗ ਜਾਂਦੀ।
ਅੰਗਲੀਆਂ ਬੰਗਲੀਆਂ।
ਮੈਂ ਕਿਹਾ ਜੇ ਮੈਂ ਵਗ ਗਈ ਸਿਆਪਾ ਖੜਾ ਹੋ ਜੂ, ਨਹੀਂ ਤਾਂ ਮੈਂ ਹੀ ਜਾਂਦੀ। ਮੈਂ ਮਿੰਟ 'ਚ
ਤੂੰ ਨਾ ਜਾਈਂ, ਹੌਲੀ ਹੌਲੀ ਆਪਾਂ ਨੂੰ ਆਪੇ ਪਤਾ ਲੱਗ ਜੂਗਾ।
ਕੀ ਪਤਾ ਲੱਗ ਜਾਊਗਾ, ਬਸ ਉਹੀ ਗੱਲ। ਤੈਨੂੰ ਤਾਂ ਕੰਮ ਕਿਹਾ ਨਾ ਕਿਹਾ ਨਾ, ਸੱਚੀ ਇੱਕ ਬਰਾਬਰ ਹੀ ਆ।
ਉਹ ਬੈਠੇ ਬੈਠੇ ਇੱਕ ਮੰਜੇ ਤੇ ਦੋਵੇਂ।
ਤੇ ਹੁਣ ਇੱਕ ਮੰਜੇ ਤੇ ਬੈਠਣਗੇ, ਉਹ ਤਾਂ ਐਂ ਲੰਘ ਗਏ ਮੇਰੇ ਕੋਲ ਦੀ। ਚੋਰ ਚਤਰਾਈ ਬੰਦੇ ਦੀ ਅੱਖ ਹੀ ਨੀ ਰਲਦੀ। ਨਹੀਂ ਮੈਨੂੰ ਅੱਗੇ ਤੇ ਬੁੜ ਬੁੜ ਕਰਦਾ ਲੰਘਦਾ, ਮੈਂ ਜਿੰਨੇ ਮਰਜ਼ੀ ਇਹਨੂੰ ਗਾਲਾਂ ਦੇ ਦਾਂ ਵੱਡੇ ਨੂੰ, ਤੇ ਇਹਨੇ ਬੁਲਾਉਣਾ ਹੀ ਬੁਲਾਉਣਾ ਮੈਨੂੰ। ਚਾ ਨੀਵੀਂ ਪਾ ਕੇ ਉਹ ਵੀ ਮਗਰ ਮਗਰ ਤੁਰੀ ਜਾਂਦੀ ਸੀਗੀ, ਉਹ ਵੀ ਝਾਕੀ ਨਹੀਂ ਹੈਗੀ।
ਨਾ ਚੁੱਪ ਚੁੱਪ ਕਰਕੇ ਨੀਵੀਂ ਪਾ ਕੇ ਲੰਘ ਗਿਆ। ਅੱਛਾ
ਲੈ ਮੈਂ ਸਾਹਮਣੇ ਤਾਂ ਬੈਠੀ ਆ ਇਹਨਾਂ ਦੇ। ਚੱਲ ਕੋਈ ਨਹੀਂ,
ਚਲ ਕੋਈ ਨਾ, ਫਿਰ ਪਤਾ ਤਾਂ ਲੱਗ ਜੂ ਆਪਾਂ ਨੂੰ ਹੌਲੀ ਹੌਲੀ।
ਆ ਬੇਬੇ ਆ ਗਈ ਨਾ ਜਦੋਂ, ਮੈਂ ਬੇਬੇ ਨੂੰ ਫਿਰ ਇਹਦੀ ਦੱਸੂ ਕਰਤੂਤ ਵੀ ਮੇਰੀਆਂ ਤਾਂ ਇਹ ਰਾਹ ਤੁਰੇ ਦੀਆਂ ਗੱਲਾਂ ਜੋੜਦਾ ਤੇ ਆਪ ਇਹ ਪਤਾ ਨਹੀਂ ਬੰਨ ਸਵੰਨੀਆਂ ਨੂੰ ਘਰੇ ਵਾੜਦਾ, ਭਾਵੇਂ ਰਿਸ਼ਤੇਦਾਰੀ ਚੋਂ ਆ।
ਹਾਂ ਹਾਂ,
ਇਹਦੇ ਵੀ ਸਿੱਧੇ ਜਾਣ ਦਾ ਕੀ ਮਤਲਬ? ਮੇਰੇ ਕੋਲੇ ਆਉਂਦੀ ਜਦੋਂ ਘਰੇ ਕੋਈ ਜਨਾਨੀ ਬੈਠੀ ਹੋਵੇ, ਜਨਾਨੀ ਜਨਾਨੀ ਕੋਲੇ ਆਉਂਦੀ ਹੁੰਦੀ ਆ।
ਆ ਬੇਬੇ 2-4 ਘੰਟਿਆਂ ਨੂੰ ਆ ਜੂਗੀ, ਬੇਬੇ ਪੁੱਛੂ ਇਹਨੂੰ ਲੜ ਕਰਕੇ ਵੀ ਕਿਵੇਂ ਲੈ ਕੇ ਆਇਆ, ਕੌਣ ਆ ਇਹ। ਹੁਣ ਮੇਰੇ ਕੋਲ ਤਾਂ ਗੋਲ ਮਟੋਲ ਜੀਆਂ ਗੱਲਾਂ ਕਰਕੇ ਮੈਨੂੰ ਤਾਂ ਕੋਈ ਰਾਹ ਹੀ ਨਹੀਂ ਦਿੱਤਾ।
ਤੈਨੂੰ ਕੀ ਰਾਹ ਦੇਣਾ, ਰਾਹ ਤੈਨੂੰ ਲੈਣਾ ਵੀ ਨਹੀਂ ਆਉਂਦਾ ਹੈਗਾ, ਪਤਾ ਹੀ ਸੀ ਮੈਨੂੰ।
ਉਹ ਤੂੰ ਤਾਂ ਮੇਰੇ ਤੇ ਆ ਚੜਦੀ ਆ। ਹੁਣ ਮੈਂ ਅਗਲੇ ਦਾ ਗਲ ਫੜ ਕੇ ਪੁੱਛ ਲਾਂ ਵੀ ਦੱਸ ਓਏ, ਹੁਣ ਜਿੰਨੀ ਗੱਲ ਮੈਨੂੰ ਦੱਸਣੀ ਮੈਂ ਤੈਨੂੰ ਆ ਕੇ ਦੱਸ।
ਤੇ ਪੁੱਛ ਤੇ ਆਪ ਉਹਨੇ ਕਿੰਨਾ ਮੇਰਾ ਜਲੂਸ ਕੱਢਿਆ, ਮਾੜਾ ਜਿਹਾ ਮੈਂ ਕਿੰਦਰ ਕੋਲੇ ਗਲੀ 'ਚ ਖੜ ਗਈ, ਕੀ ਕਿੰਨਾ ਉਦੋਂ ਖਾੜਾ ਪੱਟ ਕੇ ਗਿਆਗਾ ਉਹਦੇ ਕੁੜੀ ਜੀ ਦੇ ਨਾਲੇ ਸਾਹਮਣੇ।
ਹੁਣ ਮੈਂ ਜਲੂਸ ਕੱਢਾਂ ਉਹਨਾਂ ਦਾ?
ਜਦੋਂ ਅਗਲਾ ਕਢਾਉਣ ਦੇ ਲਾਇਕ ਹੋਵੇ ਜਲੂਸ ਕੱਢਣਾ ਚਾਹੀਦਾ ਉਹਨੇ।
ਜੇ ਉਹਨੇ ਕੋਈ ਕਰਤੂਤ ਕਰੂ, ਇਹੋ ਜਿਹੀ ਕੋਈ ਗਲਤ ਕੰਮ ਕਰੂ, ਆਪਾਂ ਜਲੂਸ ਕੱਢ ਦਾਂਗੇ।
ਚੱਲ ਚੰਗਾ, ਤਾਂ ਇੱਥੋਂ ਨਹੀਂ ਗੱਲਾਂ 'ਚ ਜਿੱਤਿਆ ਜਾਂਦਾ ਮੈਥੋਂ।
ਚੰਗਾ।
ਕੀ ਯਾਰ ਬੰਦਾ ਭੇਜਿਆ ਕੀ ਕੰਮ ਸੀ ਲੈ, ਕੋਈ ਬਣਾਇਆ ਗੱਲ ਦਾ ਇਹਨੇ ਮੂੰਹ ਸਿਰ। ਮੈਨੂੰ ਤਾਂ ਲੱਗਦਾ ਅੜੀਏ ਸਾਰੇ ਤਾਂ ਨੀ ਇੱਕੋ ਜਿਹੇ ਰਲ ਰਹੇ, ਇਹਨਾਂ ਦੇ ਰਲੀ ਭੁਗਤ ਤਾਂ ਨਹੀਂ ਚੱਲਦੀ। ਮੈਨੂੰ ਤਾਂ ਲੱਗਦਾ ਸਾਰੀ ਤੀਵੀਆਂ ਦੇ ਯਾਰ ਨੇ ਇਹ। ਚੱਲ ਪਹਿਲਾਂ ਤਾਂ ਬੇਬੇ ਨੂੰ ਆ ਜਾਣ ਦੇ, ਜੇ ਤਾਂ ਉਹਨੇ ਕੋਈ ਮੂੰਹ ਸਿਰ ਬਣਾਇਆ ਬਣਾਇਆ, ਨਹੀਂ ਮੈਂ ਪੁੱਛੂ ਵੀ ਕਿਹੜੀਆਂ ਨੀ ਤੂੰ।
ਹਾਏ ਮੈਂ ਮਰ ਜਾ, ਉਹੀ ਗੱਲ ਆ, ਬਾਹਾਂ ਮੋਸ ਮੋਸ ਕੋ ਝਾੜੂ ਵੀ ਨਹੀਂ ਨਿਕਲ।
ਉਹ ਐਂ ਕਰੀ, ਮੈਂ ਜਾਣਾ ਖੇਤ, ਪਾਣੀ ਦੀ ਵਾਰੀ ਆ, ਤੇ ਘੰਟੇ ਕੁ ਨੂੰ ਰੋਟੀ ਲੈ ਕੇ ਆ ਜੀ।
ਮੇਰੇ ਤੋਂ ਨਹੀਂ ਆਇਆ ਜਾਂਦਾ, ਨਾਲ ਤਾਂ ਮੇਰੀਆਂ ਬਾਹਾਂ ਦੁਖੀ ਜਾਂਦੀਆਂ, ਨਾਲੇ ਮੈਂ ਤਾਂ ਅੱਜ ਪਿੰਡ ਜਾਊਂਗੀ ਆਪਦਾ ਝੱਲੀ ਬਿਸਤਰਾ ਚੱਕ ਕੇ, ਤੈਨੂੰ ਕਿਹਾ ਤਾਂ ਹੈਗਾ ਸੀਗਾ।
ਲੈ ਓਏ, ਐਂ ਤਾਂ 100 ਵਾਰੀ ਲੜਦੇ ਆ ਘਰੇ, ਤੂੰ ਐਵੇਂ ਗੱਲ ਸੀਰੀਅਸ ਲੈ ਗਈ। ਗੱਲ ਇਹ ਆ ਵੀ ਮੌਕੇ ਦੀ ਪਾਣੀ ਦੀ ਵਾਰੀ ਆ ਤੇ ਫਸਲ ਸੁੱਕੀ ਜਾਂਦੀ ਆ।
ਤੇ ਮੈਂ ਕੀ ਕਰਾਂ, ਮੈਂ ਕੀ ਚੱਟਣੀ ਹੈ ਤੇਰੀ ਫਸਲ ਨੂੰ? ਨਾ ਮੌਕੇ ਦੀ ਵਾਰੀ ਹੈ, ਤੈਨੂੰ ਉਹਦੀ ਤਾਂ ਫਿਕਰ ਹੋ ਗਈ। ਤੂੰ ਐ ਪੁੱਛਿਆ ਵੀ ਤੈਨੂੰ ਮੈਂ ਕਿੰਨੀ ਬੇਰਹਿਮੀ ਨਾਲ ਕੁੱਟਿਆ, ਕੁਛ ਤੂੰ ਕਹਿ ਨਹੀਂ ਤੇਰੇ ਕੋਈ ਬਾਂਹ ਬੂਹ ਤੇ ਨੀ।
ਉਹ ਕਮਲੀ ਐ, ਲੈ ਮੈਂ ਤਾਂ ਇਹ ਗੱਲ ਕਦੋਂ ਦੀ ਭੁੱਲ ਗਿਆ ਤੇ ਤੂੰ ਯਾਦ ਕਰੀ ਬੈਠੀ ਆ। ਉਹ ਮੈਂ ਤਾਂ ਤੈਨੂੰ ਮੋਹ 'ਚ ਕਦੇ ਕਦੇ ਨਾ, ਜਦੋਂ ਮੋਹ ਆਉਂਦਾ, ਪਿਆਰ ਆਉਂਦਾ, ਤਾਂ ਕਦੇ ਕਦੇ ਮਾੜਾ ਮੋਟਾ ਕਹਿ ਦੇਈਦਾ, ਐ ਮੈਂ ਦਿਲੋਂ ਨਹੀਂ ਕਰਦਾ ਤੇਰਾ।
ਨਾ ਜਿੰਨੇ ਮਰਜ਼ੀ ਮਿੱਠੇ ਪੋਚੇ ਮਾਰ ਲੈ, ਮੈਂ ਤੇਰੇ ਨਾਲ ਨਹੀਂ ਰਹਿਣਾ। ਪਹਿਲਾਂ ਮੈਂ ਸੋਚਦੀ ਸੀ ਵੀ ਮੇਰਾ ਬੰਦਾ ਪਿਆਰੋ ਵਾਲਾ ਜਮਾ ਹੱਥ ਨਹੀਂ ਲਾਉਂਦਾ ਉਹਦੇ, ਪਤਾ ਤੂੰ ਮੈਨੂੰ ਬੇਰਹਿਮੀ ਨਾਲ ਕੁੱਟਦਾ ਪਾਪ।
ਓਹੋ ਓਏ ਕਮਲੀਏ, ਐਂ ਕਿਉਂ ਕਰਦੀਆਂ? ਹਰੇਕ ਦੇ ਰੋਟੀ ਵੇਲਾ, ਹਰੇਕ ਦੇ ਘਰੇ ਕੁੱਤ ਕਲੇਸ਼ ਹੁੰਦਾ ਮਾੜਾ ਮੋਟਾ, ਤੂੰ ਤਾਂ ਉਹੀ ਇਹੋ ਕਰ ਗਈਆਂ।
ਪਰ ਕੁੱਟਦੇ ਥੋੜਾ ਨਾ ਹੁੰਦੇ ਤੇਰੇ ਵਾਂਗੂ। ਉਹ ਬਾਅਦ ਤੂੰ ਐਂ ਵੀ ਨਹੀਂ ਪੁੱਛਿਆ ਵੀ ਦਵਾਈ ਦਵਾ ਲਿਆ, ਇੰਨਾ ਤਾਪ ਚੜੀ ਜਾਂਦਾ ਤਿੰਨ ਦਿਨਾਂ ਦਾ ਮੈਨੂੰ।
ਲੈ ਓ ਜੇ ਤੂੰ ਮੈਨੂੰ ਦੱਸਿਆ ਹੁੰਦਾ ਵੀ ਆ ਤੂੰ ਗੱਲ ਐ ਦਿਲ ਤੇ ਲਾ ਗਈ, ਮੈਂ ਤੈਨੂੰ ਦਵਾਈ ਦਵਾ ਲਿਆਉਂਦਾ। ਹੁਣ ਮੈਂ ਜਾਣਾ ਪਾਣੀ ਲਾਉਣਾ ਤੇ ਤੂੰ ਮੈਨੂੰ ਰੋਟੀ ਲਿਆ ਦੀ।
ਆਪਣੇ ਤੋਂ ਨਾ ਰੋਟੀਆਂ ਪਕਾਈਆਂ ਜਾਣ ਨਾ ਲਿਆਂਆਂ ਜਾਣ, ਆਪਦੇ ਉੱਥੋਂ ਲੈ ਲਈ ਹੋਟਲ ਤੋਂ। ਆਪਣੇ ਤਾਂ ਬਈ ਹੱਥ ਦੁਖੀ ਆਂਦੇ ਨੇ, ਮਾਰ ਦੁਖੀ ਆਂਦੇ ਨੇ ਜਿਹੜੇ ਕੁੱਟੇ, ਤੂੰ ਤਾਂ ਪੁੱਸ ਪੁੱਸ ਕੁੱਟਿਆ ਮੈਨੂੰ, ਉਹੀ ਗੱਲ।
ਓ ਯਾਰ ਫੇਰ ਕੀ ਹੋ ਗਿਆ, ਘਰੇ ਮਾੜਾ ਮੋਟਾ ਤਾਂ ਐ ਚੱਲਦਾ ਹੀ ਰਹਿੰਦਾ।
ਸਾਡੇ ਨਹੀਂ ਚੱਲਦਾ ਭਾਈ, ਮੇਰੀ ਬੀਬੀ ਦੇ ਤਾਂ ਕਦੇ ਦੋ ਉਂਗਲਾਂ ਨਹੀਂ ਲਾਈਆਂ ਸੀ ਮੇਰੇ ਪਾਪੇ ਨੇ, ਤੁਹਾਡੇ ਚੱਲਦਾ ਹੋਊਗਾ ਜਿਹੜਾ ਕਿ ਹੁਣ ਮੈਂ ਨਹੀਂ ਚਲਾਉਂਦੀ, ਹੁਣ ਮੈਂ ਜਾਊਂਗੀ ਆਪਦੇ ਪੇਕੇ। ਦੇਖ ਸਰਦਾਰਾ, ਮੇਰੀ ਗੱਲ ਸੁਣ ਲੈ, ਜਿੰਨੀ ਨਿਭ ਗਈ ਨਿਭਾ ਗਈ ਬਸ, ਹੁਣ ਨਹੀਂ ਮੈਂ ਤੇਰੇ ਰਹਿਣਾ, ਕਿਉਂਕਿ ਹੁਣ ਤਾਂ ਤੂੰ ਮੇਰੇ ਤੇ ਹੱਥ ਚੱਕਣ ਲੱਗ ਗਿਆ।
ਓ ਕਮਲੀਏ। ਨਿੰਮੋ, ਅੱਛਾ ਚੱਲ ਫਿਰ ਚੱਲ ਗਏ।
ਕਿੱਧਰ ਜਾਣਾ ਤੂੰ? ਹੁਣ ਤਾਂ ਪਾਣੀ ਦੀ ਬਾਰੀ ਸੀ ਤੇਰੀ।
ਓ ਖੜ ਜਾ, ਬੜਾ ਜ਼ਰੂਰੀ ਕੰਮ ਹੋ ਗਿਆ, ਮੈਂ ਹੁਣੇ ਆ ਗਿਆ ਬਸ।
ਕੀ ਜ਼ਰੂਰੀ ਕੰਮ ਪੈ ਗਿਆ?
ਓਏ ਕੋਈ ਕੰਮ ਹੋ ਗਿਆ ਜ਼ਰੂਰੀ ਤਾਂ ਬਸ ਤੂੰ 1 ਮਿੰਟ ਖੜ ਜਾ, ਮੈਂ ਜਾਣਾ।
ਪਰ ਜਾਣਾ ਕਿ ਲੈ ਵੇਖਿਆ, ਹੁਣ ਤਾਂ ਮੈਨੂੰ ਲੋਲੇ ਪੋਚੇ ਮਾਰੀ ਜਾਂਦਾ ਸੀ, ਮੈਂ ਤੈਨੂੰ ਕੁੱਟਿਆ ਕੋਈ ਗੱਲ ਨਹੀਂ ਨਾ, ਤਾਂ ਹੁਣ ਇਹ ਖੇਤ ਜਾਂਦਾ, ਇਹ ਜਾਂਦਾ ਕਿੱਥੇ? ਮੇਰੇ ਤਾਂ ਫੇਰ ਚਿੱਤ ਨੂੰ ਕਰਵਾਟ ਜਿਹਾ ਹੋਣ ਲੱਗ ਗਿਆ। ਚੱਲ ਦੇਖਦੀ ਹਾਂ ਜਾ ਕੇ।